Meku Dhillon ਨਾਲ ਕੰਟਰੋਵਰਸੀ ਤੋਂ ਬਾਅਦ Gurjass Couples ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਤੁਸੀਂ
ਅਕਸਰ ਹੀ Gurjass Couples ਨੂੰ ਆਪਣੇ ਸੱਸ ਸਹੁਰਾ ਨਾਲ ਸੈਡ ਤੇ ਕੁਝ ਫਨੀ ਵੀਡੀਓ ਸ਼ੇਅਰ ਕਰਦੇ ਹੋਏ ਦੇਖਦੇ ਹੋ ਤੇ ਤੁਸੀਂ ਉਹਨਾਂ ਵੀਡੀਓ ਨੂੰ ਪਿਆਰ ਵੀ ਕਰਦੇ ਹੋ। ਤੇ ਅੱਜ ਇੱਕ ਜਿਹੜੀ ਵੀਡੀਓ ਆ ਉਹ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਕਿਉਂਕਿ ਪਿਛਲੇ ਦਿਨ ਤੋਂ ਜਿਹੜੀ Gurjass Couples ਆ ਤੇ ਗੁਰਜੱਸ ਆ ਉਹ Meku Dhillon ਦੇ ਨਾਲ ਕੰਟਰੋਵਰਸੀ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਚੱਲ ਰਹੀ ਸੀ। ਤੇ ਇਹ ਪਿਆਰੀ ਵੀਡੀਓ ਜਿਹੜੀ ਹੁਣ ਉਹਨਾਂ ਨੇ ਸ਼ੇਅਰ ਕੀਤੀ ਹੈ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਆਪਣੀ ਸੱਸ ਨੂੰ ਜਿਹੜੀ ਗਿਫਟ ਦੇ ਰਹੀ ਹੈ ਤੇ ਆਪਣੇ ਸਹੁਰਾ ਸਾਹਿਬ ਨੂੰ ਗਿਫਟ ਦਿੰਦੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਉਹਦੀ ਸੱਸ ਯਾਨੀ ਕਿ ਉਹਦੀ ਮਾਂ ਭਾਵੁਕ ਹੋ ਜਾਂਦੀ ਹੈ। ਤੇ ਜੇਕਰ ਨੂੰਹ ਤੇ ਪੁੱਤ ਹੋਵੇ ਉਹ Gurjass Couples ਵਰਗਾ ਹੋਵੇ, ਕਿਉਂਕਿ ਆਪਣੇ ਸ਼ੌਂਕਾਂ ਤੋਂ ਇਲਾਵਾ ਜਿਹੜਾ ਗੁਰਜੱਸ ਆਪਣੇ ਸੱਸ ਸਹੁਰੇ ਦੇ ਵੀ ਸ਼ੌਂਕ ਪੂਰੇ ਕਰਦੀ ਹੈ, ਕਿਉਂਕਿ ਕਾਫੀ ਜ਼ਿਆਦਾ ਮਿਹਨਤੀ ਪਰਿਵਾਰ ਦੇ ਵਿੱਚੋਂ ਉੱਠੀ, ਕਿਉਂਕਿ ਮਾਂ ਪਿਓ ਦਾ ਸਾਇਆ ਛੋਟੀ ਉਮਰ ਦੇ ਵਿੱਚ ਹੀ ਸਿਰ ਤੋਂ ਉੱਠ ਗਿਆ ਸੀ ਤੇ ਸੱਸ ਸਹੁਰੇ ਨੂੰ ਹੀ ਆਪਣਾ ਮਾਂ ਪਿਓ ਮੰਨਿਆ ਤੇ ਅਕਸਰ ਹੀ ਉਹਨਾਂ ਤੋਂ ਆਸ਼ੀਰਵਾਦ ਲੈਂਦੀ ਹੋਈ ਤੇ ਉਹ ਉਹਨਾਂ ਨੂੰ ਪਿਆਰ ਕਰਦੀ ਹੋਈ ਵੀਡੀਓ ਦੇ ਵਿੱਚ ਨਜ਼ਰ ਆਉਂਦੀ ਹੈ। ਹਾਲਾਂਕਿ ਉਹਨਾਂ ਦੀ ਕੁਛ ਦਿਨ ਪਹਿਲਾਂ ਉਸਦੀ ਸੱਸ ਤੇ ਸਹੁਰੇ ਦੀ ਇੰਟਰਵਿਊ ਵੀ ਆਈ ਸੀ। ਇੰਟਰਵਿਊ ਕਾਫੀ ਚਰਚਾ ਦੇ ਵਿੱਚ ਰਹੀ ਸੀ, ਕਿਉਂਕਿ ਸੱਸ ਨੇ ਉਹ ਗੱਲਾਂ ਦੱਸੀਆਂ ਜਿਹੜੀਆਂ ਕਿ ਬੰਦੇ ਨੂੰ ਰਵਾ ਦਿੰਦੀਆਂ ਹਨ। ਉਹਨਾਂ ਨੇ ਆਪਣੀ ਇੰਟਰਵਿਊ ਦੇ ਵਿੱਚ ਕਈ ਗੱਲਾਂ ਜਿਹੜੀਆਂ ਦੱਸੀਆਂ ਤੇ ਗੁਰਜੱਸ ਦੀ ਜਿਹੜੀ ਕਾਫੀ ਜ਼ਿਆਦਾ ਤਾਰੀਫ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਗੁਰਜੱਸ ਸਾਡੇ ਲਈ ਘਰ ਦੇ ਵਿੱਚ ਦੇਵੀ ਬਣ ਕੇ ਆਈ ਹੈ, ਅਸੀਂ ਦੋ ਟਾਈਮ ਦੀ ਰੋਟੀ ਖਾਣ ਤੋਂ ਵੀ ਅਸਮਰਥ ਸੀ ਤੇ ਗੁਰਜੱਸ ਨੇ ਆ ਕੇ ਸਾਡੇ ਉਹ ਸ਼ੌਂਕ ਪੂਰੇ ਕਰ ਦਿੱਤੇ ਜਿਹੜੇ ਅਸੀਂ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚੇ ਸੀ, ਕਿਉਂਕਿ ਗੁਰਜੱਸ ਨੇ ਆਪਣੇ ਸ਼ੌਂਕਾਂ ਤੋਂ ਇਲਾਵਾ ਆਪਣੇ ਮਾਂ ਪਿਓ ਦੇ ਸ਼ੌਂਕ ਆ ਜਿਹੜੇ ਉਹ ਪਹਿਲ ਦੇ ਕਦਮ 'ਤੇ ਪੂਰੇ ਕੀਤੇ, ਕਿਉਂਕਿ ਮਿਹਨਤ ਕਾਫੀ ਟਾਈਮ ਤੋਂ ਗੁਰਜੱਸ ਜਿਹੜੀ ਸੋਸ਼ਲ ਮੀਡੀਆ ਨੂੰ ਲੈ ਕੇ ਕਰ ਰਹੀ ਹੈ। ਉਹ ਹੁਣ ਵਲੋਗ ਵੀ ਬਣਾਉਂਦੀ ਹੈ। ਵਲੋਗ ਤੋਂ ਬਾਅਦ ਹੁਣ ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਇੱਕ ਨਵੀਂ ਗੱਡੀ ਵੀ ਲੈ ਕੇ ਆਂਦੀ ਹੈ, ਜੋ ਕਿ ਵੀਡੀਓ ਤੁਸੀਂ ਸਕਰੀਨ 'ਤੇ ਚੱਲਦੀ ਦੇਖ ਸਕਦੇ ਹੋ। ਤੇ ਆਪਣੇ ਅਕਸਰ ਹੀ ਪਰਿਵਾਰ ਦੇ ਵਿੱਚ ਉਹ ਮਿਹਨਤ ਕਰਦੀ ਵੀਡੀਓ ਦੇ ਵਿੱਚ ਦਿਖਾਈ ਦਿੰਦੀ ਹੈ ਤੇ ਹਰ ਮੋਢੇ ਨਾਲ ਮੋਢਾ ਲਾ ਕੇ ਉਹ ਆਪਣੀ ਦੁੱਖ ਤੇ ਸੁੱਖ ਦੀ ਘੜੀ ਦੇ ਵਿੱਚ ਆਪਣੇ ਸੱਸ ਸਹੁਰੇ ਦੇ ਨਾਲ ਖੜ੍ਹਦੀ ਹੈ। ਤਾਂ ਇਹ ਪਿਆਰੀ ਵੀਡੀਓ ਜਿਹੜੀ ਉਸਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਸ਼ੇਅਰ ਕੀਤੀ ਹੈ ਤੇ ਇਸ ਵੀਡੀਓ ਦੇ ਥੱਲੇ ਪਿਆਰਾ ਜਿਹਾ ਕਮੈਂਟ ਤੁਸੀਂ ਵੀ ਜ਼ਰੂਰ ਕਰਿਓ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਸਾਨੂੰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।